ਹੈਰਾਨੀ ਦੀ ਗੱਲ ਆ, ਅੱਜ ਪੰਜਾਬੀ ਹੀ ਪੰਜਾਬੀ ਦਾ ਦੁਸ਼ਮਣ ਜਿਹੜਾ ਬਣ ਕੇ ਬਹਿ ਗਿਆ। ਇਲੈਕਸ਼ਨ ਆਉਂਦੇ ਵੀ ਰਹਿਣੇ ਆ, ਇਲੈਕਸ਼ਨ ਜਾਂਦੇ ਵੀ ਰਹਿਣੇ ਆ। ਆਪਦੇ ਹੀ ਆਪਦਿਆਂ ਦੇ ਵਿਰੋਧ ਦੇ ਵਿੱਚ ਡਟੇ ਹੋਏ ਆ, ਆਪਦੇ ਹੀ ਆਪਣਿਆਂ ਪ੍ਰਤੀ ਜਿਹੜੀ ਮੂੰਹ ਦੇ ਵਿੱਚੋਂ ਜ਼ਹਿਰ ਉਗਲ ਰਹੇ ਨੇ। ਗੱਲ ਜੇਕਰ ਕਰੀਏ ਪੰਜਾਬ ਦੀ ਧਰਤੀ ਦੀ, ਪੰਜਾਬ ਦੇ ਜਾਇਆਂ ਦੀ, ਤਾਂ ਮੈਨੂੰ ਲੱਗਦਾ ਇਸ ਤੋਂ ਵੱਡਾ ਹੋਰ ਕੋਈ ਨਾਮ ਨਹੀਂ ਹੋ ਸਕਦਾ ਕਿ ਪੰਜਾਬੀਆਂ ਨੇ ਜਿਨ੍ਹਾਂ ਨੂੰ ਆਪਣੇ ਦਿਲਾਂ 'ਤੇ ਰਾਜ ਕਰਾਇਆ ਹੋਵੇ, ਜਿਨ੍ਹਾਂ ਨੂੰ ਆਪਦੀਆਂ ਪਲਕਾਂ 'ਤੇ ਬਿਠਾਇਆ ਹੋਵੇ, ਜਿਨ੍ਹਾਂ ਨੂੰ ਪੰਜਾਬੀ ਹੋਣ ਦਾ ਮਾਣ ਬਖਸ਼ਿਆ ਹੋਵੇ, ਅਤੇ ਅੱਜ ਉਹੀ ਕਲਾਕਾਰ ਉੱਠ ਕੇ ਪੰਜਾਬ ਦੀ ਝੋਲੀ ਇਸ ਤਰ੍ਹਾਂ ਦੀਆਂ ਤੋਹੀਨ ਭਰੀਆਂ ਗੱਲਾਂ ਪਾਉਣ, ਤਾਂ ਇਸ ਤੋਂ ਵੱਡੀ ਹੋਰ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਦੂਜੇ ਪਾਸੇ ਗੱਲ ਕਰੀਏ ਕਿ ਪਾਰਟੀ ਨੂੰ ਮਾਂ ਕਹਿਣ ਵਾਲਿਆਂ ਦੀ, ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਪਾਰਟੀ ਨੂੰ ਮਾਂ ਦੱਸਦੇ ਸੀ, ਅੱਜ ਉਹ ਉਸ ਮਾਂ ਤੋਂ ਬਾਗੀ ਹੋ ਕੇ ਮਤਰੇਈ ਮਾਂ ਦੀਆਂ ਬੁੱਕਲਾਂ 'ਚ ਜਾ ਕੇ ਬਹਿ ਗਏ। ਚਲੋ ਜਾ ਕੇ ਤਾਂ ਬਹਿ ਗਏ, ਉਹ ਇੱਕ ਵੱਖਰੀ ਗੱਲ ਆ, ਪਰ ਜਾ ਕੇ ਜਿਹੜਾ ਜ਼ਹਿਰ ਆਪਣੀ ਮਾਂ ਪਾਰਟੀ ਲਈ ਉਗਲ ਰਹੇ ਨੇ, ਉਹ ਤਾਂ ਬਾਕਮਾਲ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਜਦੋਂ ਉਸ ਪਾਰਟੀ ਦੇ ਵਿੱਚ ਰਹਿੰਦੇ ਆ ਤੁਸੀਂ, ਉਦੋਂ ਤੁਹਾਨੂੰ ਕਿਹੜਾ ਸੱਪ ਸੁੰਘ ਜਾਂਦਾ ਕਿ ਤੁਸੀਂ ਉਦੋਂ ਸੱਚ ਬਿਆਨ ਨਹੀਂ ਕਰ ਸਕਦੇ, ਉਦੋਂ ਸੱਚ ਬੋਲ ਨਹੀਂ ਸਕਦੇ, ਸੱਚ 'ਤੇ ਪਹਿਰਾ ਨਹੀਂ ਦੇ ਸਕਦੇ। ਐਡਾ ਕੋਈ ਵੱਡਾ ਤੁਹਾਡੇ ਮੂੰਹਾਂ ਦੇ ਉੱਤੇ ਤਾਲਾ ਨਹੀਂ ਲੱਗਿਆ ਹੁੰਦਾ, ਨਾ ਕੋਈ ਤੁਸੀਂ ਐਡੇ ਵੱਡੇ ਕਿਸੇ ਦੇ ਬੰਦੀ ਬਣਾਏ ਹੁੰਦੇ ਆ। ਅਸਲ ਇਨਸਾਨ ਤੇ ਅਸਲ ਸੱਚੇ ਤੇ ਸੁੱਚੇ ਕਿਰਦਾਰ ਦਾ ਮਾਲਕ ਉਹੀ ਵਿਅਕਤੀ ਹੁੰਦਾ ਜਿਹੜਾ ਆਪਣੇ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਪਰਿਵਾਰ ਦੇ ਜੀਆਂ ਨੂੰ ਸਹੀ ਤੇ ਗਲਤ ਤੋਂ ਜਾਣੂ ਕਰਵਾਵੇ। ਜਿਹੜਾ ਸਹੀ ਨੂੰ ਸਹੀ ਕਹਿਣ ਦੀ ਹਿੰਮਤ ਰੱਖੇ ਤੇ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖੇ, ਉਹ ਪਰਿਵਾਰ ਕਦੇ ਟੁੱਟਦੇ ਨਹੀਂ। ਉਸੇ ਤਰ੍ਹਾਂ ਜਿਹੜੀਆਂ ਪਾਰਟੀਆਂ, ਜਿਨ੍ਹਾਂ ਨੂੰ ਤੁਸੀਂ ਮਾਂ ਪਾਰਟੀ ਕਹਿੰਦੇ ਹੋ।